ਪਰਿਵਾਰਿਕ ਸਦੱਸਿਆ ਦਾ ਹਾਲ ਦੇਖ ਕੇ ਰਿਹਾ ਨਹੀਂ ਜਾਂਦਾ, ਜੋ ਹਾਲਾਤ ਪਰਿਵਾਰਿਕ ਸਦੱਸਿਆ ਦੇ ਨੇ, ਪਤਨੀ ਦੇ ਨੇ, ਪਿਤਾ ਦੇ ਨੇ, ਉਹਨਾਂ ਦੇ ਚਾਹਣ ਵਾਲਿਆਂ ਦੇ ਨੇ।
ਭਾਈ ਲਾਈਵ ਜ਼ਿਆਦਾ ਜਲਦੀ ਇਹ ਮੋਬਾਈਲ ਵਾਲਾ ਕੰਮ ਹੈ ਨਹੀਂ ਕਰਦੇ।
ਇਹ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਅੰਤਿਮ ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਵਰਿੰਦਰ ਸਿੰਘ ਘੁੰਮਣ ਦੇ ਜਿਹੜੇ ਪਰਿਵਾਰਿਕ ਸਦੱਸਿਆ ਨੇ ਉਹ ਇੱਥੇ ਪਹੁੰਚ ਰਹੇ ਨੇ। ਹਰ ਕੋਈ ਆਖਰੀ ਵਾਰ ਦਰਸ਼ਨ ਕਰਨ ਲਈ ਜਿਹੜਾ ਕੀ ਹੈ ਵਰਿੰਦਰ ਸਿੰਘ ਘੁੰਮਣ ਦੇ ਇੱਥੇ ਪਹੁੰਚ ਰਿਹਾ। ਕਾਫੀ ਚੰਗੀ ਸ਼ਖਸੀਅਤ ਸੀਗੇ, ਖੁਸ਼ਦਿਲ ਇਨਸਾਨ ਸੀਗੇ ਵਰਿੰਦਰ ਸਿੰਘ ਘੁੰਮਣ।
ਸੋ ਬਿਲਕੁਲ ਜੀ, ਅ, ਦੇਖ ਸਕਦੇ ਹਾਂ ਪਰਿਵਾਰ।
ਅੰਤਿਮ ਸੰਸਕਾਰ ਦੇ ਲਈ ਜਿਹੜੇ ਕੀ ਹੈ ਮ੍ਰਿਤਕ ਦੇਹ ਲਿਜਾਈ ਜਾ ਰਹੀ ਹੈ ਤੇ ਪਰਿਵਾਰ ਦਾ ਹਾਲਾਤ ਤੁਸੀਂ ਦੇਖ ਸਕਦੇ ਹੋ, ਭਾਵੁਕ ਪਲ ਹੈ, ਦਿਲ ਝੰਜੋੜਨ ਵਾਲੀਆਂ ਤਸਵੀਰਾਂ ਨੇ। ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰਿਕ ਸਦੱਸਿਆ ਦਾ। ਤਾਂ ਅੰਤਿਮ ਸੰਸਕਾਰ ਦੇ ਲਈ ਜਿਹੜੀ ਦੇਹ ਹੈ ਉਹ ਮ੍ਰਿਤਕ ਦੇਹ ਲਿਜਾਈ ਜਾ ਰਹੀ ਹੈ। ਅੰਤਿਮ ਸੰਸਕਾਰ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਅੰਤਿਮ ਰਸਮਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਭਾਈ ਸਾਹਿਬ ਜੀ ਵੱਲੋਂ ਅਰਦਾਸ ਜਿਹੜੀ ਕੀਤੀ ਗਈ ਹੈ ਅੰਤਿਮ ਸੰਸਕਾਰ ਤੋਂ ਪਹਿਲਾਂ, ਤਾਂ ਹੁਣ ਜਿਹੜਾ ਅੰਤਿਮ ਸੰਸਕਾਰ ਕਰਨ ਦੇ ਲਈ ਮ੍ਰਿਤਕ ਦੇਹ ਜਿਹੜੀ ਹੈ ਉਹ ਚਿਖਾ ਤੇ ਲਿਆਂਦੀ ਗਈ।
ਨੂੰ ਅੰਤਿਮ ਵਿਦਾਈ ਜਿਹੜੀ ਹੈ ਉਹ ਦਿੱਤੀ ਜਾਵੇ। ਤਾਂ ਇਸ ਵੇਲੇ ਅ, ਜੇਕਰ ਮੈਂ ਫਿਲਮੀ ਜਗਤ ਦੀ ਗੱਲ ਕਰਾਂ ਤਾਂ
ਤਾਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿਹੜੀ ਅੰਤਿਮ ਅਰ- ਵਿਦਾਈ ਵੇਲੇ ਜਿਹੜਾ ਹੈ ਲੋਕਾਂ ਦੇ ਭਾਵੁਕ ਹੈ, ਉਹਨਾਂ ਦੇ ਪਰਿਵਾਰਿਕ ਸਦੱਸਿਆ ਜਿਹੜੇ ਕਾਫੀ ਝੰਜੋੜਨ ਵਾਲੀਆਂ ਤਸਵੀਰਾਂ ਨੇ ਉਹ ਅਸੀਂ ਤੁਹਾਡੇ ਤੱਕ ਸਾਂਝਾ ਕਰ ਰਹੇ ਹਾਂ। ਇਹੋ ਜਿਹੇ ਹਾਲਾਤ ਜਿਹੜੇ ਨੇ ਬਣ ਜਾਣਗੇ, ਕਿਸੇ ਨੇ ਸੋਚਿਆ ਨਹੀਂ ਹੋਏਗਾ, ਇਹੋ ਜਿਹੀ ਸਿਚੁਏਸ਼ਨ ਕਿਸੇ ਨੇ ਦੇਖੀ ਹੋਏਗੀ ਬਣਨੀ ਬਣ ਜਾਏਗੀ, ਕਿਸੇ ਨੇ ਸੋਚਿਆ ਨਹੀਂ ਹੋਵੇਗਾ। ਤਾਂ ਜਿਸ ਲਈ ਅੱਜ ਇੱਥੇ ਲੋਕ ਜਿਹੜੇ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਏ ਨੇ। ਲਾਈਵ ਤਸਵੀਰਾਂ ਜਿਹੜੀਆਂ ਨੇ ਅਸੀਂ ਦਰਸ਼ਕਾਂ ਤੱਕ ਸਾਂਝੀਆਂ ਕਰ ਰਹੇ ਹਾਂ।
ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਲਾਈਵ ਤਸਵੀਰਾਂ ਨੇ ਜਿਹਦੀ ਅੰਤਿਮ ਵਿਦਾਈ ਦੇਣ ਦੇ ਲਈ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਜਿਹੜੇ ਵਰਿੰਦਰ ਸਿੰਘ ਘੁੰਮਣ ਨੂੰ ਚਾਹੁੰਦੇ ਨੇ, ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨਾਲ ਜਿਨ੍ਹਾਂ ਨੇ ਕੰਮ ਕੀਤਾ ਹੈਗਾ। ਅੰਤਿਮ ਸੰਸਕਾਰ ਤੋਂ ਪਹਿਲਾਂ ਜਿਹੜੀ ਹੈ ਭਾਈ ਸਾਹਿਬ ਜੀ ਵੱਲੋਂ ਅੰਤਿਮ ਅਰਦਾਸ ਵੀ ਜਿਹੜੀ ਹੈ ਉਹ ਕੀਤੀ ਗਈ ਹੈਗੀ ਹੈ। ਤਾਂ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਡੇ ਤੱਕ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੰਤਿਮ ਅਰਦਾਸ ਕੀਤੀ ਗਈ ਹੈ, ਉਸ ਤੋਂ ਬਾਅਦ ਹੁਣ ਅੰਤਿਮ ਸੰਸਕਾਰ ਲਈ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਬੰਦ ਕਰ ਲੈ। ਤੁਸੀਂ ਚਾਹਣ ਵਾਲੇ ਦੀ ਗਿਣਤੀ ਦੇਖ ਸਕਦੇ ਹੋ ਕਿ ਕਿੱਡੀ ਗਿਣਤੀ ਦੇ ਵਿੱਚ ਜਿਹੜੇ ਚਾਹਣ ਵਾਲੇ ਪਹੁੰਚੇ ਹੋਏ ਨੇ।
ਪਾਈਪ ਜੀ ਹੈਗੀ ਭਾਜੀ, ਪਾਈਪ ਨਾ ਲੱਗ ਜੇ ਮੇਰਾ ਭਰਾ, ਮਾੜਾ ਜਿਹਾ ਗਾਂਹ ਨੂੰ ਰਹੀਓ ਬਸ।
ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਚਾਹਣ ਵਾਲੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਅੰਤਿਮ ਵਿਦਾਈ ਦੀਆਂ ਤਸਵੀਰਾਂ ਨੇ, ਅੰਤਿਮ ਵਿਦਾਈ ਵੇਲੇ ਦੀਆਂ ਤਸਵੀਰਾਂ, ਅੰਤਿਮ ਵਿਦਾਈ ਤੋਂ ਪਹਿਲੇ ਦੀਆਂ ਦਿਲ ਝੰਜੋੜਨ ਵਾਲੀਆਂ ਤਸਵੀਰਾਂ ਨੇ, ਜਿਹਦੇ ਵਿੱਚ ਪਰਿਵਾਰਕ ਸਦੱਸਿਆ ਦਾ ਰੋ ਰੋ ਕੇ ਜਿਹੜਾ ਬੁਰਾ ਹਾਲ ਹੋ ਚੁੱਕਿਆ ਹੈ। ਹਾਲਾਂਕਿ ਵਰਿੰਦਰ ਸਿੰਘ ਘੁੰਮਣ ਨੂੰ ਸ਼ਰਧਾਂਜਲੀ ਦੇਣ ਦੇ ਲਈ ਜਿਹੜਾ ਰਾਜਨੀਤਿਕ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਅੰਤਿਮ ਰਸਮਾਂ ਲਈ ਜਿਹੜਾ ਹੈ ਅੰਤਿਮ ਰਸਮਾਂ ਲਈ ਜਿਹੜਾ ਅੰਤਿਮ ਰਸਮਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਪਰਿਵਾਰਕ ਸਦੱਸਿਆ ਦੇ
ਇਹ ਅੱਗੇ ਜਾ ਕਰ ਯਾਰ ਆਪਣੀ।
ਹਾਲਾਤ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ, ਪਰਿਵਾਰਕ ਸਦੱਸਿਆ ਜਿਹੜੇ ਨੇ ਕਾਫੀ ਭਾਵੁਕ ਪਲ ਨੇ, ਪਰਿਵਾਰਕ ਸਦੱਸਿਆ ਲਈ ਕਾਫੀ ਭਾਵੁਕ ਪਲ ਨੇ।
ਵਰਿੰਦਰ ਸਿੰਘ ਘੁੰਮਣ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਜਿਹੜਾ ਕੀ ਹੈ ਪੂਰਵ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਪਹੁੰਚੇ ਹੋਏ ਨੇ, ਵਿਧਾਇਕ ਪਰ ਪੂਰਵ ਸਾਂਸਦ ਸੰਤੋਖ ਸਿੰਘ ਚੌਧਰੀ ਦੀ ਪਤਨੀ ਖੁਦ ਇੱਥੇ ਪਹੁੰਚੇ ਹੋਏ ਨੇ ਸ਼ਰਧਾਂਜਲੀ ਦੇਣ ਦੇ ਲਈ, ਕਿਉਂਕਿ ਵਰਿੰਦਰ ਸਿੰਘ ਘੁੰਮਣ ਜਿਹੜੇ ਨੇ ਉਹ ਕਾਫੀ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਸੀਗੇ। ਆਪਣੇ ਬੋਡੀ ਬਿਲਡਿੰਗ ਦੇ ਕੰਮ ਨੂੰ ਲੈ ਕੇ, ਬਾਲੀਵੁੱਡ ਇੰਡਸਟਰੀ 'ਚ ਜਿਹੜਾ ਉਹਨਾਂ ਨੇ ਫਿਲਮਾਂ ਦੇ ਵਿੱਚ ਕੰਮ ਕੀਤਾ ਉਹਨੂੰ ਲੈ ਕੇ। ਤਾਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਪਰਿਵਾਰਿਕ ਸਦੱਸਿਆਂ ਦੇ ਹਾਲਾਤ ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ, ਕਿਉਂਕਿ ਵਰਿੰਦਰ ਸਿੰਘ ਘੁੰਮਣ ਦੀ ਮੌਤ ਜਿਹੜੀ ਹੈ ਕਾਫੀ ਵੱਡੀ ਸ਼ੌਕਿੰਗ ਨਿਊਜ਼ ਹੈ ਪਰਿਵਾਰਿਕ ਸਦੱਸਿਆਂ ਲਈ, ਖਾਸ ਕਰਕੇ ਉਹਨਾਂ ਦੇ ਚਾਹਣ ਵਾਲਿਆਂ ਲਈ। ਤਾਂ ਅੰਤਿਮ ਸੰਸਕਾਰ ਤੋਂ ਪਹਿਲੇ ਦੀਆਂ ਤਸਵੀਰਾਂ ਨੇ ਜੋ ਪਰਿਵਾਰ ਦਾ ਹਾਲਾਤ ਨੇ। ਵਰਿੰਦਰ ਸਿੰਘ ਘੁੰਮਣ ਦੇ ਜਿਹੜੀ ਹੈ ਮਸਲ ਦੇ ਵਿੱਚ ਪ੍ਰੋਬਲਮ ਆਈ ਸੀਗੀ, ਮੋਢੇ ਤੇ ਦਿੱਕਤ ਆਉਣ ਕਰਕੇ ਜਿਹੜਾ ਇਲਾਜ ਕਰਵਾਉਣ ਦੇ ਲਈ ਉਹ ਗਏ ਸੀਗੇ। ਜਦੋਂ ਇਲਾਜ ਕਰਵਾਉਣ ਲਈ ਅੰਮ੍ਰਿਤਸਰ ਗਏ ਨੇ ਤਾਂ ਫੋਰਟਿਸ ਹਸਪਤਾਲ ਵਿਖੇ ਜਿਹੜਾ ਉਹਨਾਂ ਦੀ ਆਪਰੇਸ਼ਨ ਦੌਰਾਨ ਜਿਹੜੀ ਹੈ ਦੋ ਅਟੈਕ ਆਉਣ ਦੀ ਗੱਲ ਸਾਹਮਣੇ ਆਈ ਹੈ, ਤਾਂ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਦੀ ਮੌਤ ਹੋ ਗਈ। ਮੌਤ ਦੀ ਖਬਰ ਮਿਲਦੇ ਹੀ ਜਿਹੜਾ ਹੈ ਪਰਿਵਾਰਿਕ ਸਦੱਸਿਆਂ ਦੇ ਵਿੱਚ ਸਦਮਾ ਪਹੁੰਚਿਆ, ਤਾਂ ਕਾਫੀ ਜਿਹੜੀ ਸ਼ੋਕ ਦੀ ਲਹਿਰ ਹੈ ਪਰਿਵਾਰਕ ਸਦੱਸਿਆਂ ਵਿੱਚ। ਤਾਂ ਬਾਲੀਵੁੱਡ ਇੰਡਸਟਰੀ ਜੋ ਪੰਜਾਬੀ ਇੰਡਸਟਰੀ ਵਿੱਚ ਵੀ ਜਿਹੜਾ ਹੈ ਕਾਫੀ ਵੱਡੀ ਸ਼ੋਕ ਦੀ ਲਹਿਰ ਹੈ ਔਰ ਲੋਕ ਲੋਕ ਜਿਹੜਾ ਨੇ ਇੱਕ ਵਾਰ ਦੇਖਣਾ ਚਾਹੁੰਦੇ ਨੇ ਵਰਿੰਦਰ ਸਿੰਘ ਘੁੰਮਣ ਨੂੰ, ਆਖਰੀ ਵਾਰ ਦਰਸ਼ਨ ਕਰਨਾ ਚਾਹੁੰਦੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ, ਕਿਉਂਕਿ ਵਰਿੰਦਰ ਸਿੰਘ ਘੁੰਮਣ ਜਿਹੜੇ ਨੇ ਉਹ ਇੱਕ ਯੂਥ ਲਈ ਜਿਹੜਾ ਹੈ ਵੱਡੀ ਇੰਸਪੀਰੇਸ਼ਨ ਸੀਗੇ। ਹਮੇਸ਼ਾ ਯੁਵਾ ਪੀੜ੍ਹੀ ਨੂੰ ਜਿਹੜਾ ਹੈ ਕਸਰਤ ਵੱਲ ਮੋੜਨ ਦੀ ਗੱਲ ਕਰਦੇ ਸੀਗੇ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਵੀ ਜਿਹੜਾ ਉਹ ਕਰਦੇ ਸੀਗੇ। ਉਹਨਾਂ ਦਾ ਕਹਿਣਾ ਸੀ ਪੰਜਾਬ ਦੇ ਵਿੱਚ ਪੋਲੀਟਿਕਸ 'ਚ ਆ ਕੇ ਉਹ ਪੰਜਾਬ ਦੇ ਹਿੱਤਾਂ ਲਈ ਕੰਮ ਕਰਨਾ ਚਾਹੁੰਦੇ ਨੇ, ਯੂਥ ਨੂੰ ਜਿਹੜਾ ਹੈ ਉਹ ਨਸ਼ੇ ਤੋਂ ਦੂਰ ਕਰਨਾ ਚਾਹੁੰਦੇ ਨੇ, ਪੰਜਾਬ ਨੂੰ ਜਿਹੜੇ ਚੰਗੀ ਲੀਹ ਤੇ ਲਿਆਉਣਾ ਚਾਹੁੰਦੇ ਨੇ, ਤਾਂ ਕਿ ਯੁਵਾ ਪੀੜ੍ਹੀ ਨੂੰ ਵੀ ਆਪਣੇ ਪੰਜਾਬ ਲਈ ਅੱਗੇ ਆਉਣਾ ਚਾਹੀਦਾ। ਉਹ ਨਸੀਹਤ ਦਿੰਦੇ ਸੀ ਹਮੇਸ਼ਾ, ਪਰ ਅੱਜ ਉਹ ਫਾਨੀ ਸੰਸਾਰ ਨੂੰ ਜਿਹੜਾ ਕਿ ਅਲਵਿਦਾ ਕਹਿ ਗਏ ਨੇ।
ਤਸਵੀਰਾਂ ਦਿਖਾ ਰਹੇ ਹਾਂ ਵਰਿੰਦਰ ਸਿੰਘ ਘੁੰਮਣ ਦੇ ਅੰਤਿਮ ਸੰਸਕਾਰ ਦੀਆਂ, ਜਿੱਥੇ ਪਰਿਵਾਰਿਕ ਸਦੱਸਿਆ ਅੰਤਿਮ ਰਸਮਾਂ ਪੂਰੀਆਂ ਕਰ ਰਹੇ ਨੇ। ਪਹਿਲਾਂ ਅਰਦਾਸ ਕੀਤੀ ਗਈ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਵਿਖੇ, ਜਿਹੜਾ ਕਿ ਅੰਤਿਮ ਸੰਸਕਾਰ ਵਰਿੰਦਰ ਸਿੰਘ ਘੁੰਮਣ ਦਾ ਕੀਤਾ ਜਾ ਰਿਹਾ ਹੈਗਾ। ਵਰਿੰਦਰ ਸਿੰਘ ਘੁੰਮਣ ਜਿਹੜੇ ਨੇ ਕਾਫੀ ਖੁਸ਼ਦਿਲ ਇਨਸਾਨ ਸੀਗੇ, ਹਮੇਸ਼ਾ ਹਰ ਲੋਕਾਂ ਦੇ ਮਦਦ ਲਈ ਅੱਗੇ ਆਉਂਦੇ ਸੀ ਔਰ ਹਰ ਹਮੇਸ਼ਾ ਹਰ ਕਿਸੇ ਨੂੰ ਜਿਹੜਾ ਕੀ ਹੈ ਖੁਸ਼ ਦਿਲ ਹੋ ਕੇ ਮਿਲਦੇ ਸੀਗੇ, ਜਿਹਦੇ ਕਰਕੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਵੱਡੇ ਵੱਡੇ ਬਾਲੀਵੁੱਡ ਕਲਾਕਾਰਾਂ ਦੇ ਨਾਲ ਕੰਮ ਕੀਤਾ ਹੈਗਾ ਤੇ ਉਹਨਾਂ ਦੇ ਫੈਨ ਸੀਗੇ, ਉਹਨਾਂ ਦੀ ਬੋਡੀ ਦੇ ਫੈਨ ਸੀਗੇ। ਖਾਸ ਕਰਕੇ ਅਗਰ ਗੱਲ ਕਰੀਏ ਤਾਂ ਸਲਮਾਨ ਖਾਨ ਉਹਨਾਂ ਦੀ ਬੋਡੀ ਦੇ ਫੈਨ ਸੀਗੇ। ਰੋਹਿਤ ਸ਼ੈਟੀ ਦੀ ਫਿਲਮਾਂ 'ਚੋਂ ਜਿਹੜਾ ਕਿ ਕੰਮ ਕਰ ਚੁੱਕੇ ਨੇ। ਔਰ ਗੱਲ ਕਰੀਏ ਤਾਂ ਜਿਹੜਾ ਕੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਉਹਨਾਂ ਆਪਣਾ ਕੰਮ ਕੀਤਾ ਹੈਗਾ। ਹਰਬੀ ਸੰਘਾ ਇੱਥੇ ਪਹੁੰਚੇ, ਉਹ ਭਾਵੁਕ ਹੋ ਕੇ ਗੱਲਬਾਤ ਕਰਦੇ ਉਹਨਾਂ ਨੇ ਕਹਿਣਾ ਸੀਗਾ ਕਿ ਕਾਫੀ ਫਿਟਨੈਸ ਵਾਲੇ ਇਨਸਾਨ ਸੀ, ਹਮੇਸ਼ਾ ਫਿਟ ਰਹਿਣ ਦੀ ਗੱਲ ਕਰਦੇ ਸੀ ਔਰ ਲੋਕਾਂ ਨੂੰ ਵੀ ਜਿਹੜਾ ਕੀ ਹੈ ਫਿਟ ਰਹਿਣ ਲਈ ਪ੍ਰੇਰਿਤ ਕਰਦੇ ਸੀਗੇ। ਪਰ ਇੱਕਦਮ ਇਸ ਤਰ੍ਹਾਂ ਮੌਤ ਹੋ ਜਾਣੀ ਕਾਫੀ ਵੱਡੀ ਜਿਹੜੀ ਹੈ ਸ਼ੌਕਿੰਗ ਨਿਊਜ਼, ਕਾਫੀ ਵੱਡੀ ਜਿਹੜੀ ਸ਼ੌਕਿੰਗ ਨਿਊਜ਼ ਜਿਹੜੀ ਹੈ ਉਹ ਪਰਿਵਾਰਿਕ ਸਦੱਸਿਆਂ ਲਈ ਹੈ ਤਾਂ ਉਹਨਾਂ ਦੇ ਚਾਹਣ ਵਾਲਿਆਂ ਲਈ ਹੈ। ਤਾਂ ਅੰਤਿਮ ਸੰਸਕਾਰ ਤੋਂ ਪਹਿਲਾਂ ਜਿਹੜਾ ਹੈ ਸਤਨਾਮ ਵਾਹਿਗੁਰੂ ਜੀ ਦਾ ਜਾਪ ਕੀਤਾ ਜਾ ਰਿਹਾ ਹੈਗਾ। ਹੈਲੋ, ਇੱਕ ਮਿੰਟ ਰੁਕਿਏ, ਇੱਕ ਮਿੰਟ ਰੁਕਿਏ, ਹੈਡਫੋਨ ਹੈਡਫੋਨ ਲਗਾਣੇ ਦੋ, ਹੈਡਫੋਨ ਲਗਾਣੇ ਦੋ, ਇੱਕ ਮਿੰਟ ਰੁਕਿਏ। ਹੈਲੋ।
ਅੰਤਿਮ ਸੰਸਕਾਰ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਵਿੱਚ ਅੰਤਿਮ ਰਸਮਾਂ ਜਿਹੜੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਵਰਿੰਦਰ ਸਿੰਘ ਘੁੰਮਣ ਦਾ ਜਿਹੜਾ ਵਰਿੰਦਰ ਸਿੰਘ ਘੁੰਮਣ ਦਾ ਜਿਹੜਾ ਅੰਤਿਮ ਸੰਸਕਾਰ ਆ, ਉਹ ਕੀਤਾ ਜਾ ਰਿਹਾ ਹੈਗਾ। ਜਲੰਧਰ ਦੇ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਜਾ ਰਿਹਾ। ਮਾਡਲ ਟਾਊਨ ਦੇ ਵਿੱਚ ਤਿੰਨ ਵਜੇ ਦਾ ਜਿਹੜਾ ਸਮਾਂ ਸੀਗਾ, ਤਾਂ ਜਦੋਂ ਮ੍ਰਿਤਕ ਦੇਹ ਇੱਥੇ ਪਹੁੰਚਦੀ ਹੈ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਜਿਹੜੇ ਚਾਹਵਾਨ ਨੇ, ਉਹ ਇੱਥੇ ਪਹੁੰਚ ਚੁੱਕੇ ਨੇ। ਹਰ ਕੋਈ ਜਿਹੜਾ ਕੀ ਹੈ ਆਖਰੀ ਵਾਰ ਦਰਸ਼ਨ ਜਿਹੜਾ ਅੰਤਿਮ ਕਰਨਾ ਚਾਹੁੰਦਾ ਹੈ ਵਰਿੰਦਰ ਸਿੰਘ ਘੁੰਮਣ ਹੋਣਾ ਦੇ। ਤਾਂ ਹਰ ਕੋਈ ਜਿਹੜਾ ਕੀ ਹੈ ਵਰਿੰਦਰ ਸਿੰਘ ਘੁੰਮਣ ਨੂੰ ਜਿਹੜਾ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇਣ ਦੇ ਲਈ ਪਹੁੰਚਿਆ। ਜਿੱਥੇ ਉਹਨਾਂ ਦੇ ਦੋਸਤ ਹੋਣ, ਜਿੱਥੇ ਉਹਨਾਂ ਦੇ ਚਾਹਵਾਨ ਹੋਣ, ਜਿੱਥੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਹੋਣ, ਉਹਨਾਂ ਦੇ ਨਾਲ ਨਾਲ ਰਾਜਨੀਤਿਕ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਨੇ। ਭਾਜਪਾ ਨੇਤਾ ਅਤੇ ਪੂਰਵ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਇੱਥੇ ਪਹੁੰਚੇ ਨੇ। ਕਾਂਗਰਸ ਤੋਂ ਪੂਰਵ ਸਾਂਸਦ ਸੰਤੋਖ ਸਿੰਘ ਚੌਧਰੀ ਦੀ ਪਤਨੀ, ਜੋ ਕਿ ਖੁਦ ਹੁਣ ਭਾਜਪਾ ਦੇ ਵਿੱਚ ਸ਼ਾਮਿਲ ਨੇ, ਤਾਂ ਉਹਨਾਂ ਉਹ ਵੀ ਇੱਥੇ ਪਹੁੰਚੇ ਸ਼ਰਧਾਂਜਲੀ ਦੇਣ ਲਈ। ਕਾਂਗਰਸੀ ਵਿਧਾਇਕ ਕੈਂਟ ਹਲਕੇ ਤੋਂ ਪ੍ਰਗਟ ਸਿੰਘ ਇੱਥੇ ਪਹੁੰਚੇ ਨੇ, ਜੋ ਕਿ ਪਹਿਲਾਂ ਘਰ ਵੀ ਗਏ ਸੀਗੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਸੀਗਾ, ਤਾਂ ਹੁਣ ਜਿਹੜਾ ਹੈ ਸ਼ਮਸ਼ਾਨ ਘਾਟ ਵਿਖੇ ਵੀ ਪਹੁੰਚੇ ਨੇ। ਅੰਤਿਮ ਰਸਮਾਂ ਜਿਹੜੀਆਂ ਨੇ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ, ਤਾਂ ਸਤਨਾਮ ਵਾਹਿਗੁਰੂ ਦਾ ਜਾਪ ਜਿਹੜਾ ਹੈ, ਉਹ ਪਰਿਵਾਰਿਕ ਸਦੱਸਿਆਂ ਵੱਲੋਂ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਸਿੱਧੀਆਂ ਜਿਹੜੀਆਂ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਵੱਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਲੋਕ ਉਹਨਾਂ ਨੂੰ ਵਿਦਾਈ ਦੇਣ ਲਈ ਪਹੁੰਚੇ ਨੇ, ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ। ਹਾਰਬੀ ਸੰਘਾ punjabi ਕਲਾਕਾਰ ਇੱਥੇ ਪਹੁੰਚੇ ਤਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਭਾਵੁਕ ਹੋ ਗਏ। ਉਹਨਾਂ ਦਾ ਕਹਿਣਾ ਸੀਗਾ ਕਿ ਉਹਨਾਂ ਨਾਲ ਬਹੁਤ ਪਿਆਰ ਸੀ, ਬਹੁਤ ਤਗੜੇ ਇਨਸਾਨ ਸੀ ਉਹ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਕਿਸੇ ਫਿੱਟ ਬੰਦੇ ਦੀ ਮੌਤ ਆ ਜਾਣਾ ਕਾਫੀ ਸ਼ੌਕਿੰਗ ਨਿਊਜ਼ ਹੈ। ਉਹਨਾਂ ਨੇ ਕਿਹਾ ਕਿ
ਭਾਈ, ਉਹਨੂੰ ਕੱਢ ਦੋ ਬਾਹਰ ਨੂੰ।
ਅੰਤਿਮ ਰਸਮਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ ਦਰਸ਼ਕਾਂ ਤੱਕ। ਇਸ ਤਰ੍ਹਾਂ ਜਿਹੜਾ ਹੈ ਪਰਿਵਾਰਿਕ ਸਦੱਸਿਆ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇ ਰਹੇ ਨੇ, ਜਿਹੜੇ ਚਾਹਣ ਵਾਲੇ ਨੇ ਉਹ ਪਹੁੰਚੇ ਹੋਏ ਨੇ। ਵਰਿੰਦਰ ਸਿੰਘ ਘੁੰਮਣ ਕਾਫੀ ਪ੍ਰੇਰਨਾਦਾਇਕ ਸ਼ਖਸੀਅਤ ਸੀ ਲੋਕਾਂ ਲਈ, ਖਾਸ ਕਰਕੇ ਯੁਵਾ ਪੀੜ੍ਹੀ ਲਈ। ਉਹ ਹਮੇਸ਼ਾ ਯੁਵਾ ਪੀੜ੍ਹੀ ਨੂੰ ਜਿਹੜਾ ਨਸ਼ੇ ਤੋਂ ਦੂਰ ਰਹਿਣ ਲਈ ਹੀ ਕਹਿੰਦੇ ਸੀਗੇ ਔਰ ਪੰਜਾਬ ਦੇ ਹਿੱਤਾਂ ਲਈ ਅੱਗੇ ਆ ਕੇ ਕੰਮ ਕਰਨਾ ਚਾਹੁੰਦੇ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਉਹ ਪੋਲੀਟਿਕਸ 'ਚ ਆਉਣਾ ਚਾਹੁੰਦੇ ਨੇ, ਅੱਗੇ ਆ ਕੇ ਉਹ ਪੰਜਾਬ ਦੇ ਲਈ ਕੰਮ ਕਰਨਾ ਚਾਹੁੰਦੇ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਯੁਵਾ ਪੀੜ੍ਹੀ ਨੂੰ ਅੱਗੇ ਆਉਣ ਦੀ ਲੋੜ ਹੈ, ਤਾਂ ਉਹ ਖੁਦ ਜਿਹੜਾ ਹੈ ਯੁਵਾ ਪੀੜ੍ਹੀ ਲਈ ਆਈਡਲ ਬਣਨਗੇ, ਜਿਸ ਕਰਕੇ ਉਹਨਾਂ ਨੇ ਪੰਜਾਬ ਦੀ ਹੋਣ ਵਾਲੀ ਦੋ ਹਜ਼ਾਰ ਸਤਾਈ ਵਿੱਚ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਸੀਗਾ। ਤਾਂ ਸਾਡੇ ਨਾਲ ਇੰਟਰਵਿਊ ਵੀ ਕੀਤੀ ਸੀ। ਇੰਟਰਵਿਊ ਦੌਰਾਨ ਉਹਨਾਂ ਨੇ ਦੱਸਿਆ ਸੀਗਾ ਕਿ ਜਿਹੜਾ ਉਹ ਪੰਜਾਬ ਦੇ ਹਿੱਤਾਂ ਲਈ ਕੰਮ ਕਰਨਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਸੀਗਾ ਕਿ ਉਹ ਆਪਣਾ ਡ੍ਰੀਮ ਜਿਹੜਾ ਹੈ ਬੋਡੀ ਬਿਲਡਿੰਗ ਦਾ ਪੂਰਾ ਕਰ ਚੁੱਕੇ ਨੇ, ਕਈ ਖਿਤਾਬ ਜਿਹੜੇ ਉਹਨਾਂ ਨੇ ਬੋਡੀ ਬਿਲਡਿੰਗ ਵਿੱਚ ਹਾਸਲ ਕੀਤੇ ਨੇ, ਬਾਲੀਵੁੱਡ ਇੰਡਸਟਰੀ ਵਿੱਚ ਉਹਨਾਂ ਨੇ ਜਿਹੜਾ ਕੰਮ ਕੀਤਾ, ਫਿਲਮ ਇੰਡਸਟਰੀ 'ਚ ਕੰਮ ਕਰ ਚੁੱਕੇ ਨੇ, ਪੰਜਾਬੀ ਫਿਲਮ 'ਚ ਕੰਮ ਕਰ ਚੁੱਕੇ ਨੇ। ਤਾਂ ਦੁਬਾਰਾ ਤੋਂ ਜਿਹੜੀ ਹੈ ਅੰਤਿਮ ਸੰਸਕਾਰ ਤੋਂ ਪਹਿਲਾਂ ਅਰਦਾਸ ਜਿਹੜੀ ਹੈ ਉਹ ਕੀਤੀ ਜਾਣੀ ਹੈ। ਤਾਂ ਉਸ ਲਈ ਜਿਹੜਾ ਕਿ ਸਾਰੀ ਸੰਗਤ ਨੂੰ ਕਿਹਾ ਜਾ ਰਿਹਾ ਕਿ ਅਰਦਾਸ ਹੋਣ ਲੱਗੀ ਹੈ। ਤਾਂ ਅੰਤਿਮ ਸੰਸਕਾਰ ਤੋਂ ਪਹਿਲਾਂ ਜਿਹੜੀ ਅੰਤਿਮ ਰਸਮਾਂ ਪੂਰੀ ਕੀਤੀਆਂ ਜਾ ਰਹੀਆਂ ਨੇ, ਉਸ ਦੌਰਾਨ ਅਰਦਾਸ ਵੀ ਜਿਹੜੀ ਹੈ ਭਾਈ ਸਾਹਿਬ ਕਰਨ ਲੱਗੇ ਨੇ। ਤਾਂ ਸਾਰੀ ਸੰਗਤ ਜਿਹੜੀ ਹੈ ਅਰਦਾਸ ਕਰ ਰਹੀ ਹੈ ਕਿ ਵਰਿੰਦਰ ਸਿੰਘ ਘੁੰਮਣ ਹੋਣਾ ਦੀ ਆਤਮਾ ਨੂੰ ਜਿਹੜਾ ਹੈ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਸਥਾਨ ਬਖਸ਼ਣ। ਜੋ ਕੰਮ ਉਹਨਾਂ ਨੇ ਇਸ ਦੁਨੀਆ 'ਤੇ ਆ ਕੇ ਕੀਤੇ ਨੇ ਉਹ ਇੱਕ ਮਿਸਾਲਦਾਇਕ ਨੇ। ਉਹਨਾਂ ਨੇ ਮਿਸਾਲ ਕਾਇਮ ਕੀਤੀ ਹੈ, ਆਪਣੇ ਡ੍ਰੀਮ ਵੀ ਪੂਰੇ ਕੀਤੇ, ਪੰਜਾਬੀ ਲੋਕਾਂ ਲਈ ਵੀ ਕੰਮ ਕੀਤਾ, ਪੰਜਾਬੀ ਯੁਵਾ ਪੀੜ੍ਹੀ ਲਈ ਕੰਮ ਕੀਤਾ, ਪੰਜਾਬ ਲਈ ਕੰਮ ਕੀਤਾ ਔਰ ਖੁਦ ਵੀ ਜਿਹੜਾ ਕੀ ਹੈ ਨਸ਼ੇ ਤੋਂ ਦੂਰ ਰਹੇ ਨੇ ਔਰ ਆਸ-ਪਾਸ ਦੇ ਲੋਕਾਂ ਨੂੰ ਵੀ ਜਿਹੜਾ ਨਸ਼ੇ ਤੋਂ ਦੂਰ ਰਹਿਣ ਲਈ ਉਹਨਾਂ ਨੇ ਪ੍ਰੇਰਿਤ ਕੀਤਾ। ਖੁਦ ਵੈਜੀਟੇਰੀਅਨ ਡਾਈਟ ਲੈ ਕੇ ਉਹਨਾਂ ਨੇ ਜਿਹੜੀ ਹੈ ਐਡੀ ਬੋਡੀ ਬਣਾਈ ਸੀ ਔਰ ਜਿਹਦੇ ਖੁਦ ਜਿਹੜੇ ਕਹਿ ਸਕਦੇ ਹਾਂ ਕਿ ਸਲਮਾਨ ਖਾਨ ਬਾਲੀਵੁੱਡ ਅਦਾਕਾਰ ਜੋ ਖੁਦ ਤਗੜੇ ਬੋਡੀ ਬਿਲਡਰ ਨੇ, ਉਹ ਵੀ ਉਹਨਾਂ ਦੀ ਬੋਡੀ ਦੇ ਜਿਹੜੇ ਫੈਨ ਸੀਗੇ। ਤਾਂ ਅੰਤਿਮ ਸੰਸਕਾਰ ਤੋਂ ਪਹਿਲਾਂ ਜਿਹੜੀ ਅੰਤਿਮ ਅਰਦਾਸ ਜਿਹੜੀ ਹੈ ਕੀਤੀ ਜਾ ਰਹੀ ਹੈ।
ਸਭ ਥਾਈਂ ਸਹਾਈ, ਸਭ ਥਾਈਂ ਸਹਾਈ। ਚੌਦਾਂ ਜਾਮੇ ਸਤ ਹੋਵਾ, ਸੱਤਰ ਭਗਤਾਂ ਧਾਰ, ਚੁਰਾਸੀ ਜਾਮੇ ਕੇ ਕਲਯੁਗ ਕਰਮ ਉਧਾਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਵਿੱਤਰ ਪਾਠ ਦਰਸ਼ਨ ਦੀਦਾਰਿਆਂ ਕਰਦੇ ਹੱਥ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਹਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਚਰਖੜੀਆਂ ਤੇ ਚੜੇ ਬੰਦ ਬੰਦ ਕਟਾਏ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਇਆ, ਇਹਨਾਂ ਪਿਆਰਿਆਂ ਸਤਿਆਰਿਆਂ ਗੁਰਮੁਖਾਂ, ਸਿੰਘਾਂ ਸਿੰਘਣੀਆਂ ਸ਼ਹੀਦਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਨਿਮਾਣਿਆਂ ਕੇ ਮਾਣ ਸਤਿਗੁਰੂ, ਨਿਤਾਣਿਆਂ ਕੇ ਤਾਣ, ਨਿਓਟਿਆਂ ਕੀ ਓਟ, ਨਿਆਸਰਿਆਂ ਕਾ ਆਸਰਾ, ਅੰਤਰਜਾਮੀ ਅਕਾਲ ਪੁਰਖ, ਜੁਗੋ ਜੁਗ ਅਟਲ, ਚਵਰ ਤਖਤ ਛਤਰ ਦੇ ਮਾਲਕ, ਸ਼ਬਦ ਅਵਤਾਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਹਜ਼ੂਰ ਗਰੀਬ ਨਵਾਜ, ਧੰਨ ਧੰਨ ਕਹੇ ਵਾਲੇ ਸੱਚੇ ਪਾਤਸ਼ਾਹ ਜੀ। ਆਪ ਜੀ ਕੇ ਦਰ ਘਰ ਦੇ ਪਿਆਰੇ, ਆਪ ਜੀ ਕੇ ਸੇਵਕ ਭਾਈ ਵਰਿੰਦਰ ਸਿੰਘ ਜੀ ਘੁੰਮਣ ਬਾਡੀ ਬਿਲਡਰ, ਜੋ ਆਪ ਜੀ ਨੇ ਜਿੰਨੀ ਆਰਜਾ ਬਖਸ਼ੀ ਸੀ, ਜਿੰਨੇ ਸਵਾਸ ਬਖਸ਼ੇ ਸਨ, ਸੱਚੇ ਪਾਤਸ਼ਾਹ ਜੀ ਹੋ ਕੇ ਇਸ ਮਾਤ ਲੋਕ ਦੀ ਯਾਤਰਾ ਕਰਦੇ ਹੋਇਆਂ ਆਪ ਜੀ ਕੇ ਪਾਵਨ ਪਵਿੱਤਰ ਚਰਨਾਂ ਵਿੱਚ ਆਪ ਰਾਜੀ ਹਨ। ਸੱਚੇ ਪਾਤਸ਼ਾਹ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ, ਹੋਰ ਵੀ ਸਭ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਦੇ ਵਿੱਚ ਅੰਗੀਠਾ ਸਾਹਿਬ ਤਿਆਰ ਕਰਕੇ ਅਗਨੀ ਭੇਟ ਕਰਨ ਲੱਗੇ ਨੇ। ਇਹ ਰਹਿਮਤ ਕਰਨੀ ਭਾਈ ਵਰਿੰਦਰ ਸਿੰਘ ਜੀ ਘੁੰਮਣ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਸਭ ਸੰਗਤਾਂ ਦੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸਭ ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸੱਚੇ ਪਾਤਸ਼ਾਹ ਜੀ, ਸਭ ਸੰਗਤਾਂ ਤੇ ਮਿਹਰ ਕਰਨੀ, ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤਾਂ ਅੰਤਿਮ ਅਰਦਾਸ ਜਿਹੜੀ ਹੈ ਕੀਤੀ ਗਈ ਹੈ। ਤਾਂ ਹੁਣ ਵਰਿੰਦਰ ਸਿੰਘ ਘੁੰਮਣ ਉਹਨਾਂ ਨੂੰ ਜਿਹੜਾ ਕਿ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ, ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਵਰਿੰਦਰ ਸਿੰਘ ਘੁੰਮਣ ਹੋਣਾ ਦੀ ਮ੍ਰਿਤਕ ਦੇਹ ਨੂੰ ਜਿਹੜਾ ਅੰਤਿਮ ਅਗਨੀ ਭੇਟ ਕੀਤਾ ਜਾ ਰਿਹਾ। ਤਾਂ ਤਸਵੀਰਾਂ ਜਿਹੜੀਆਂ ਨੇ, ਤਸਵੀਰਾਂ ਦਰਸ਼ਕਾਂ ਤੱਕ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪਹਿਲਾਂ ਹੀ ਹੋ ਜਾਓ ਯਾਰ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਯਾਰ।
ਤਾਂ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਅੰਤਿਮ ਰਸਮਾਂ ਜਿਹੜੀਆਂ ਨੇ।
ਮਲਕੀਤ ਭਾਜੀ।
ਦੁੱਗਲ ਮਾੜਾ ਅੱਗੇ ਕਰਾਈ, ਥੋੜਾ ਅੱਗੇ ਕਰਾਈ।
ਚੱਲਦਾ ਪਿਆ। ਆ ਗਿਆ, ਆ ਗਿਆ, ਆ ਗਿਆ। ਕਿੱਧਰਲੇ ਪਾਸੇ ਆਵਾਂ? ਆਇਓ, ਇੱਧਰਲੇ ਪਾਸੇ ਆਇਓ, ਦੇਖੀਏ ਕੋਈ ਬਾਈਟ ਬੂਟ ਦੇਖੀਏ। ਮਹਿੰਦਰ ਭਗਤ ਆਇਆ, ਮਹਿੰਦਰ ਭਗਤ, ਮਹਿੰਦਰ ਭਗਤ।